ਥਾਪੀ ਨਾ ਮਰਵਾਇਆ ਕਰੋ, ਗੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel ਆਲ ਰਾਊਂਡਰ ਅੱਠ ਸੌ ਪਚਵੰਜਾ ਤੇ। ਤੇ ਆਪਾਂ ਲੈ ਕੇ ਆਏ ਆ ਵੀਡੀਓ ਜੱਗੂ ਹਾਕਮ ਵਾਲੇ ਦੀ। ਇੱਕ ਵੀਡੀਓ ਜ਼ਿਆਦਾ ਵਾਇਰਲ ਹੋ ਰਹੀ ਸੀਗੀ ਕਿ ਕੱਲ ਕੱਲ ਦੇ ਟੂਰਨਾਮੈਂਟ ਤੇ ਜੱਗੂ ਹਾਕਮ ਵਾਲੇ ਨਾਲ ਧੱਕਾ ਹੋ ਗਿਆ ਕਿ ਉਸ ਨੂੰ ਉਹਦੇ ਜੱਫਿਆਂ ਦੇ ਰੁਪਈਏ ਪੂਰੇ ਨਹੀਂ ਦਿੱਤੇ ਗਏ। ਹਾਂਜੀ, ਪਹਿਲਾਂ ਤਾਂ ਤੁਸੀਂ ਇਹ ਵੀਡੀਓ ਦੇਖੋ, ਜੱਗੂ ਹਾਕਮ ਵਾਲੇ ਨੇ ਜਦੋਂ ਤਿੰਨ ਜੱਫੇ ਲਾਏ ਸੀਗੇ ਤੇ ਉਸ ਨੂੰ ਵੀਹ ਹਜ਼ਾਰ ਰੁਪਈਆ ਮਿਲਿਆ ਜਾਂ ਨਹੀਂ ਮਿਲਿਆ, ਤਾਂ ਉੱਥੇ ਪੂਰਾ ਲਾਈਵ ਦੇ ਵਿੱਚ ਉਹ ਕਲੀਅਰ ਹੋ ਰਿਹਾਗਾ।
ਓ ਹੱਕ ਵਾਲੀਆ।
ਪੰਜ ਹਜ਼ਾਰ ਰਮਨ ਸਰਪੰਚ ਸਲਾਰੀਆ।
ਡਿੰਪਲ, ਇੱਕ ਮਿੰਟ ਦੇਈ।
ਭਾਜੀ ਪੈਸੇ।
ਪੰਜ ਹਜ਼ਾਰ ਰੁਪਈਆ ਲੈ ਵੀ ਜੋਨ ਬਾਈ, ਆਪਾਂ ਦਈਏ ਪੰਜ ਹਜ਼ਾਰ ਤੇ ਦਸ ਹਜ਼ਾਰ ਭਾਣਜਿਆਂ ਵੱਲੋਂ ਲੱਗਿਆ ਹੈ। ਨਾਲ ਬਾਈ ਤਾਜ ਹੁਣੀ, ਇਹ ਭਰਾਵਾਂ ਵੱਲੋਂ ਜਿਹੜਾ ਮਾਣ ਤੇ ਸਨਮਾਨ।
ਇੱਕ ਮਿੰਟ ਜੀ।
ਗਿਣ ਕੇ ਦੇ ਬਾਈ, ਮੇਰੇ ਕੋਲੇ ਹੋਰ ਪੈਸੇ ਵੀ ਫੜੇ ਹੋਏ ਆ।
ਇੱਕ ਮਿੰਟ ਜੀ। ਪੰਦਰਾਂ ਹਜ਼ਾਰ ਤਿੰਨ ਜੱਫਿਆਂ ਦਾ ਲੱਗਾ ਸੀ, ਪੰਜ ਹਜ਼ਾਰ ਇੱਕ ਲੱਗਾ ਸੀ। ਪੰਦਰਾਂ ਪਹਿਲਾਂ ਲੱਗਾ ਸੀ ਤਿੰਨ ਜੱਫਿਆਂ ਦੇ। ਅੰਬੇ ਆ ਪੰਦਰਾਂ ਫੜ ਇੱਕ ਤੇ ਪੰਜ ਇੱਕ।
ਤੇ ਹਾਂਜੀ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਕਮੈਂਟੇਟਰ ਵੱਲੋਂ ਬੋਲ ਕੇ ਵੀਹ ਹਜ਼ਾਰ ਰੁਪਈਆ ਫੜਾ ਦਿੱਤਾ ਗਿਆ ਹੈਗਾ। ਤੇ ਬਾਕੀ ਗੱਲ ਰਹੀ ਪੰਜ ਹਜ਼ਾਰ ਰੁਪਈਏ ਦੀ, ਜਿੱਥੋਂ ਵੀਡੀਓ ਵਾਇਰਲ ਹੁੰਦੀ ਹੈਗੀ ਤੇ ਉਹ ਪੰਜ ਹਜ਼ਾਰ ਦੁਬਾਰੇ ਲਾਇਆ ਜਾਂਦਾ ਗਾ। ਤੇ ਉਸ ਤੋਂ ਬਾਅਦ ਇੱਕ ਦੋ ਰੇਡਾਂ ਪਈਆਂ ਸੀ ਤੇ ਜੱਫਾ ਲੱਗਿਆ ਨਹੀਂ ਸੀ ਤੇ ਮੈਚ ਸਮਾਪਤ ਹੋ ਗਿਆ ਸੀ।
ਅਨੰਦਪੁਰ ਜੀ, ਇੱਕ ਮਿੰਟ। ਸੋਖਣ ਯੂ ਐਸ ਏ, ਰਿੰਕੂ ਜੱਗੀ, ਰਮਨ ਸਲਾਰੀਆ ਤੇ ਘੁੱਦਾ ਫਰਾਂਸ ਵੱਲੋਂ ਜੱਗੂ ਹਾਕਮ ਵਾਲੀ ਦਾ ਇੱਕੋ ਜੱਫਾ ਚਾਰ ਹਜ਼ਾਰ, ਚਾਰ ਹਜ਼ਾਰ, ਹਜ਼ਾਰ ਤਾਜ ਦਾ ਪਾ ਦੇ, ਪੰਜ ਹਜ਼ਾਰ ਹੋ ਗਿਆ।
ਤੇ ਲੱਕੀ ਫੌਜੀ ਖੜਕ ਬੱਲੜਾ ਤੇ ਹਾਂ ਬਾਈ ਮੈਨੂੰ
ਲੈ ਵੀ ਅੰਬਿਆ, ਨੋਟ ਰੱਖੀ, ਪੰਜ ਹਜ਼ਾਰ ਇੱਕੋ ਇੱਕੋ ਜੱਫਾ। ਇੱਧਰ ਮੇਰੇ ਵਾਲੇ ਪਾਸੇ ਆ, ਮੇਰੇ ਵਾਲੇ ਪਾਸੇ। ਪੰਜ ਸਮਾਪਤ।
ਹਾਂ, ਪਰ ਮੈਂ ਮੈਨੂੰ ਲੱਗਦਾ ਮੁੱਕ ਗਿਆ।
ਘੋੜਾ ਜਿੱਤ ਗਿਆ ਲੱਗਦਾ। ਸੁੱਕੀ ਮੇਰੇ ਲਾਗੇ ਆ ਜਾ ਅੰਬੇ। ਇੰਦਰਪਾਲ ਜੀ, ਜੱਗੂ ਨੂੰ ਲਿਆਓ, ਕਮੇਟੀ ਨੇ ਪੈਸੇ ਦੇਣੇ ਥੋੜੇ। ਆਓ ਆ ਦੱਸੋ ਜੀ, ਪੰਜ ਹਜ਼ਾਰ ਦੇਣ ਲੱਗੇ।
ਲਾਸਟ ਦੀ ਗੱਲ ਕਰਦੇ ਆ।
ਹਲੋ।
ਤੇ ਹਾਂਜੀ, ਤੁਹਾਨੂੰ ਇਹ ਵੀਡੀਓ ਦੇਖ ਕੇ ਪਤਾ ਲੱਗ ਗਿਆ ਹੋਣਾ ਰਾਤ ਕੀ ਗੱਲ ਹੋਈ ਸੀ ਤੇ ਜੱਗੂ ਹਾਕਮ ਵਾਲੇ ਨੇ ਅੱਜ ਲਾਈਵ ਆ ਕੇ ਕੀ ਆਖਿਆ, ਪੂਰੀ ਵੀਡੀਓ ਦੇ ਵਿੱਚ ਦੇਖੋ।
ਉਹਦੇ ਬਾਰੇ ਗੱਲ ਕਰਨੀ ਆ ਬਾਬਾ। ਪੇਜ ਵਾਲਿਆਂ ਨੂੰ ਬੇਨਤੀ ਆ ਭਾਈ ਬਣ ਕੇ, ਐਵੇਂ ਬਿਨਾਂ ਗੱਲ ਤੋਂ ਵੀਡੀਓ ਨਾ ਪਾਇਆ ਕਰੋ ਚੱਕ ਕੇ, ਹਨਾ। ਜਦੋਂ ਕਿਸੇ ਗੱਲ ਦਾ ਪਤਾ ਨਹੀਂ ਹੁੰਦਾ, ਐਵੇਂ ਵੀਡੀਓ ਚੱਕ ਕੇ ਲਿਖ ਦਿੰਦੇ ਆ ਵੀ ਇਹਦੇ ਨਾਲ ਐਵੇਂ ਹੋ ਗਿਆ, ਇਹਦੇ ਨਾਲ ਐਵੇਂ ਹੋ ਗਿਆ। ਕੱਲ ਮੈਚ ਤੋਂ ਬਾਅਦ ਉਹ ਕਮੇਟੀ ਵਾਲੇ ਮੁੰਡੇ ਸੀ ਜਿਹੜੇ, ਹਨਾ, ਉਹ ਆਪਾਂ ਨੂੰ ਪੰਜ ਹਜ਼ਾਰ ਰੁਪਇਆ ਵੱਧ ਦਿੰਦੇ ਸੀਗੇ ਵੀ ਐਂਡ ਤੇ ਤੇਰੇ ਦੋ ਜੱਫਿਆਂ ਦੇ ਪੰਜ ਹਜ਼ਾਰ ਲੱਗਿਆ ਹੋਇਆ ਸੀ। ਤੇ ਮੇਰੇ ਦੋ ਐਂਡ ਤੇ ਦੋ ਇੱਕ ਦੋ ਜੱਫਿਆਂ 'ਚ ਇੱਕ ਜੱਫਾ ਲੱਗਿਆ ਸੀ। ਉਹ ਕਹਿੰਦੇ ਬਾਈ ਕੋਈ ਚੱਕਰ ਨਹੀਂ ਯਾਰ, ਤੂੰ ਪੈਸੇ ਲੈ ਜਾ ਪੰਜ ਹਜ਼ਾਰ ਰੁਪਈਆ ਵੀ ਜੱਫੇ ਵੀ ਦੋ ਜੱਫੇ ਨਹੀਂ ਲੱਗੇ ਤੇਰੇ।